3 ਦਿਨ ਹੋ ਗਏ ਮੰਜੇ ਤੇ ਪਿਆ ਵਾਂ। ਲੈਟਰਿੰਗ ਬਾਥਰੂਮ ਦਾ ਔਖਾ। ਜਦੋਂ ਜ਼ੋਰ ਪੈਂਦਾ ਉਦੋਂ ਬੰਦਾ ਨਹੀਂ ਹੁੰਦਾ ਕੋਈ, ਜਦੋਂ ਬੰਦੇ ਹੁੰਦੇ ਉਦੋਂ ਜ਼ੋਰ ਵੀ ਨਹੀਂ ਪੈਂਦਾ।
ਨੂੰ ਕਿਵੇਂ ਪਤਾ ਚੱਲਦਾ ਹੈ ਕਿ ਤੁਹਾਡੇ ਇੱਕ ਕਿਡਨੀ ਹੈ ਔਰ ਇੱਕ ਕਿਡਨੀ ਵੀ ਉਹ ਪੱਟ ਦੇ ਵਿੱਚ?
ਹੁਣ ਤਾਂ ਇਹ ਹੋ ਰਿਹਾ ਵੀ ਹੁਣ ਬਾਹਰ ਨਿਕਲਣਾ ਵੀ ਔਖਾ ਬਹੁਤ। ਸਰੀਰ ਢਿੱਲਾ ਹੁੰਦਾ ਗਿਆ 2-3 ਮਹੀਨੇ, 2-3 ਮਹੀਨੇ 'ਚ ਹੀ ਸਰੀਰ 'ਚ ਕਮਜ਼ੋਰੀ ਆ ਗਈ ਤੇ ਉਹ ਜਿਸ ਤਰ੍ਹਾਂ ਆਪਾਂ ਬੈਠੇ ਹੁੰਦੇ ਕਹਿ ਦਿੰਦੇ ਹਾਂ ਵੀ ਚੱਲ ਇਸ ਤਰ੍ਹਾਂ ਖੂਨ ਟੈਸਟ ਕਰਾ ਦਿੰਦੇ ਹਾਂ। ਖੂਨ ਟੈਸਟ ਕਰਾਇਆ ਤੇ 4 ਗ੍ਰਾਮ ਸੀਗਾ। ਟੈਸਟ ਕਰਾਏ ਤੇ ਫਿਰ ਪਤਾ ਲੱਗਿਆ ਤੇ ਵੀ ਅਲਟਰਾਸਾਊਂਡ ਕੀਤੀ ਤੇ ਪੱਟ ਦੇ ਵਿੱਚ ਕਿਡਨੀ ਹੈ ਜੀ ਇੱਕ।
ਤੁਹਾਨੂੰ ਤਕਲੀਫ ਚੱਲ ਰਹੀ ਸੀ, ਤੁਸੀਂ ਕੰਮ ਕਰਦੇ ਰਹੇ, ਆਟੋ ਤੁਸੀਂ ਚਲਾਉਂਦਾ?
ਆਟੋ ਨਹੀਂ ਛੱਡੇ ਜੀ, ਆਟੋ ਤਾਂ ਚਲਾਉਂਦੇ ਹੀ ਰਿਹਾ। ਆਟੋ ਤੇ ਜਿਸ ਤਰ੍ਹਾਂ ਹੁਣ ਡਾਇਲਸ ਕਰਾ ਗਿਆ ਮੈਂ ਸਗੋਂ ਆਟੋ ਦੇ ਬੱਚੇ ਵੀ ਛੱਡ ਦੇ, ਬੱਚੇ ਛੱਡੇ ਤੇ ਫਿਰ ਡਾਇਲਸ ਕਰਾਉਣ ਵਗ ਗਿਆ ਤੇ ਆ ਕੇ ਫਿਰ ਕਈ ਵਾਰੀ ਟਾਈਮ ਹੁੰਦਾ ਸੀ ਬੱਚੇ ਛੱਡ ਲੈਂਦਾ। ਕਮਜ਼ੋਰੀ ਤੇ ਚਲੋ ਆਈ ਰਹੀ ਸੀਗੀ ਤੇ ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ ਸੀ। ਹੈ ਨਾ, ਪਟਿਆਲੋਂ ਭਰ ਕੇ ਆ ਰਹੇ, ਇੱਕ ਇੱਧਰੋਂ ਆ ਰਿਹਾ ਆਟੋ ਭਰ ਕੇ, ਉਹਦਾ ਮੂਹਰਲਾ ਚਿਮਟਾ ਟੁੱਟ ਗਿਆ ਤੇ ਉਹ ਮੇਰੇ ਵਿੱਚ ਵੱਜਿਆ ਤੇ ਮੇਰੀ ਗੱਡੀ ਪਲਟ ਗਈ। ਫਿਰ ਵੀ ਮੈਂ 6 ਮਹੀਨਿਆਂ ਬਾਅਦ, ਐਕਸੀਡੈਂਟ ਹੋਣ ਤੋਂ ਬਾਅਦ ਵੀ 6 ਮਹੀਨਿਆਂ ਬਾਅਦ ਆਟੋ ਦੇ ਵਿੱਚ ਚੱਕ ਕੇ ਬਿਠਾ ਦਿੰਦੇ ਸੀ। ਆਟੋ ਚਲਾ ਰਹੇ ਸੀਗੇ ਵਧੀਆ ਐਨ।
ਚੂਲਾ ਟੁੱਟ ਗਿਆ, ਚੂਲੇ ਟੁੱਟੇ ਤੇ ਵੀ ਉਸ ਤੋਂ ਬਾਅਦ ਵੀ ਇੱਕ ਤਾਂ ਡਾਇਲਿਸਿਸ ਹੋ ਰਿਹਾ ਸੀ, ਚੂਲਾ ਟੁੱਟ ਗਿਆ ਤੇ ਤੁਸੀਂ ਫੇਰ ਵੀ ਆਟੋ ਚਲਾਉਂਦੇ ਰਹੇ ਹੈ, ਤੁਹਾਨੂੰ ਬਿਠਾ ਦਿੰਦੇ ਸੀ ਆਟੋ ਤੇ।
ਹੁਣ ਦੀਵਾਲੀ ਤੋਂ ਬਾਅਦ ਤਾਂ ਜ਼ਮੀਨ ਉੱਠ ਗਈ, ਹੁਣ ਤਾਂ ਪਿਆ ਹੀ ਹਾਂ ਦੁਬਾਰੇ। ਸੈੱਲ ਘਟ ਗਏ ਤੇ ਹੁਣ ਤਾਂ ਬਸ ਹੁਣ ਨਹੀਂ ਕੰਮ ਹੁੰਦਾ, ਹੁਣ ਤਾਂ ਪਿਆ ਹੀ ਰਜਾਈ ਵਿੱਚ। ਪਰਸੋਂ ਦਾ ਪਿਆ ਹੀ ਮੰਜੇ ਤੇ, ਕੱਲ੍ਹ ਨੂੰ ਜਾਣਾ ਡਾਇਲਸ ਕਰਾਉਣ, ਕੱਲ੍ਹ ਨੂੰ ਬਿਠਾਉਣਗੇ। ਤੇ ਹੁਣ ਦਰਦ ਬਹੁਤ ਹੁੰਦਾ ਜੀ, ਮੈਂ ਚੱਕ ਦੇਣਾ, ਮੈਂ ਤਾਂ ਗਾਲਾਂ ਕੱਢਦਾ ਵੀ ਮੇਰੇ ਹੱਥ ਨਾਲ ਲਾਓ। ਪਰਸੋਂ ਡਾਇਲਸ ਕਰਾ ਕੇ ਆਇਆ, ਸਾਰਾ ਦਿਨ ਰੋ ਕੇ ਕੱਟ ਗਿਆ। 8 ਵਜੇ ਲੱਗੇ ਰੋਣ, 5 ਵਜੇ ਤੱਕ ਰੋਂਦਾ ਹੀ ਰਿਹਾ। ਪਰ ਮੇਰੀ ਗੱਲ ਕਿ ਹਜ਼ਾਰਾਂ ਬੰਦੇ ਲੰਘ ਗਏ ਮੇਰੀ ਅੱਖਾਂ ਦੇ ਸਾਹਮਣੇ ਸਾਹਮਣੇ। ਇੱਕ ਤਾਂ ਹਸਪੀਟਲ, ਅਮਰ ਹਸਪੀਟਲ 'ਚ ਮੈਂ ਉਹਨੂੰ ਕਹਿ ਰਿਹਾ, ਕਹਿੰਦੇ ਕਹਿੰਦੇ ਮੇਰੀ ਅੱਖਾਂ ਦੇ ਸਾਹਮਣੇ ਬੰਦਾ ਚਲਿਆ ਗਿਆ ਜੀ, ਉਹਦਾ BP ਵੱਧ ਗਿਆ ਤੇ ਮੈਂ ਉਹਨੂੰ ਕਹਿ ਰਿਹਾ ਵੀ ਡਾਇਲਿਸਿਸ ਬੰਦ ਕਰਵਾ ਲਾ। ਕਹਿੰਦੇ ਇੰਨੀ ਗੱਲ ਕਹੀ ਹੈ ਮੈਂ, ਦੂਸਰੀ ਗੱਲ ਕਹਿਣ ਦਾ ਮੌਕਾ ਨਹੀਂ ਮਿਲਿਆ, ਮੇਰੇ ਅੱਖਾਂ ਦੇ ਸਾਹਮਣੇ ਉਹਦੀ ਜਾਨ ਨਿਕਲ ਗਈ। ਔਰ ਮੈਂ ਦੇਖ ਲਓ ਉਸਕੀ ਜਾਨ ਨਿਕਲੀ ਨੂੰ ਅੱਜ ਦੇ 12-13 ਸਾਲ ਹੋ ਗਏ, ਮੈਂ ਦੇਖ ਲਓ।
ਇੱਕ ਟਾਈਮ 'ਚ ਦਰਦ ਵਾਲੀਆਂ, ਸਿਰਫ ਦਰਦ ਵਾਲੀਆਂ ਜਿਹੜੀਆਂ ਮਤਲਬ ਕਿ ਤੰਨਾ ਦੇ ਦੀਆਂ ਮੰਨਾ ਦੇ ਦੀਆਂ, ਆਪਣੀ ਮਰਜ਼ੀ ਨਾਲ ਖਾ ਜਾਂਦੇ।
ਕਰਦੇ ਕਈ ਵਾਰੀ ਦੁੱਖ ਮਾੜਾ ਜਿਹਾ ਦੁੱਖ ਤਕਲੀਫ ਹੋਣਾ, ਹਾਏ ਹਾਏ ਕਰਨ ਲੱਗ ਜਾਂਦੇ ਨੇ। ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਉਹ ਸਿੱਖੋ, ਦੇਖੋ ਵੀ ਇੰਨਾ ਦੁਖੀ ਹੋ ਕੇ ਵੀ ਉਹ ਸਾਨੂੰ ਹਸਾਉਂਦਾ ਜੀ। ਅਸੀਂ ਕਈ ਵਾਰ ਦੁਖੀ ਸੁਖੀ ਹੁੰਦੇ ਨਾ, ਸਾਨੂੰ ਹਸਾਏਗਾ ਹਰ ਟਾਈਮ, ਇਹਨੇ ਹੱਸਦਾ ਰਹਿਣਾ ਜੀ, ਕਦੇ ਨਹੀਂ ਮਤਲਬ ਮੈਂ ਰੋ ਦੇਖਿਆ ਜੀ।
ਅਕਸਰ ਅਸੀਂ ਸੁਣਦੇ ਹਾਂ ਔਰ ਲੋਕ ਕਹਿੰਦੇ ਨੇ ਕਿ ਨਾਨਕ ਦੁਖੀਆ ਸਭ ਸੰਸਾਰ। ਜੇ ਸਾਡੇ ਘਰੇ ਥੋੜ੍ਹੀ ਜਿਹੀ ਕੋਈ ਤਕਲੀਫ ਆ ਜਾਂਦੀ ਹੈ, ਦੁੱਖ ਦਰਦ ਆ ਜਾਂਦਾ ਹੈ, ਤਾਂ ਅਸੀਂ ਇਹ ਸੋਚਣ ਲੱਗ ਜਾਂਦੇ ਹਾਂ ਕਿ ਪਤਾ ਨਹੀਂ ਕਿੰਨਾ ਦੁੱਖਾਂ ਦਾ ਪਹਾੜ ਸਾਡੇ ਉੱਤੇ ਟੁੱਟ ਚੁੱਕਿਆ ਹੈ, ਸਾਨੂੰ ਕਿੰਨੀਆਂ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਪਰਮਾਤਮਾ ਨੇ ਦੇ ਦਿੱਤੀਆਂ ਨੇ। ਪਰ ਇਸ ਦੁਨੀਆ ਦੇ ਵਿੱਚ ਅਜਿਹੇ ਕਈ ਲੋਕ ਬੈਠੇ ਹੋਏ ਨੇ ਜਿਹੜੇ ਵੱਡੇ ਦੁੱਖ ਤਕਲੀਫ ਹੋਣ ਦੇ ਬਾਵਜੂਦ ਵੀ ਆਪਣੀ ਹਿੰਮਤ ਨਹੀਂ ਹਾਰਦੇ। ਹਿੰਮਤ ਨਾ ਹਾਰਦੇ ਹੋਏ ਜ਼ਿੰਦਗੀ ਕਿਵੇਂ ਗੁਜ਼ਾਰਦੇ ਨੇ, ਉਸ ਦੀ ਅੱਜ ਜਿਉਂਦੀ ਜਾਗਦੀ ਤੁਹਾਨੂੰ ਮਿਸਾਲ ਅਸੀਂ ਦਿਖਾਵਾਂਗੇ। ਸਾਡੇ ਨਾਲ ਬਾਈ ਹੋਣੀ ਮੌਜੂਦ ਨੇ, ਜਿਨ੍ਹਾਂ ਦੀ ਸ਼ੁਰੂ ਤੋਂ ਹੀ ਸਰੀਰ ਦੇ ਵਿੱਚ ਇੱਕ ਕਿਡਨੀ ਸੀ। ਹਾਲਾਂਕਿ ਜਦੋਂ ਵੱਡੇ ਹੋਏ ਤਾਂ ਬਾਅਦ ਦੇ ਵਿੱਚ ਜਾ ਕੇ ਪਤਾ ਚੱਲਿਆ ਕਿ ਕਿਡਨੀ ਇੱਕ ਹੈ ਔਰ ਉਹ ਕਿਡਨੀ ਵੀ ਇਹਨਾਂ ਦੇ ਪੱਟ ਦੇ ਵਿੱਚ ਹੈ। ਬਾਅਦ ਦੇ ਵਿੱਚ ਤਕਲੀਫਾਂ ਆਈਆਂ ਔਰ ਇਸ ਵੇਲੇ ਬਾਈ ਹੋਣੀ ਮੰਜੇ ਦੇ ਉੱਤੇ ਹੀ ਨੇ। ਇੱਥੋਂ ਦੀ ਇਹਨਾਂ ਨੂੰ ਚੱਕ ਕੇ ਲੈ ਕੇ ਜਾਣਾ ਪੈਂਦਾ ਹੈ, ਡਾਇਲਿਸਿਸ ਹੁੰਦੇ ਨੇ, ਪਰ ਆਪਣੀ ਹਿੰਮਤ ਨਹੀਂ ਹਾਰਦੇ। ਜਜ਼ਬਾ ਇਹਨਾਂ ਦਾ ਅੱਜ ਵੀ ਉਨਾ ਕਾਇਮ ਹੈ ਜਿੰਨਾ ਪਹਿਲਾਂ ਹੁੰਦਾ ਸੀ। ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਤੁਹਾਡੇ ਬਾਰੇ, ਤੁਹਾਨੂੰ ਕਿਵੇਂ ਪਤਾ ਚੱਲਦਾ ਹੈ ਕਿ ਤੁਹਾਡੇ ਇੱਕ ਕਿਡਨੀ ਹੈ ਔਰ ਇੱਕ ਕਿਡਨੀ ਵੀ ਉਹ ਪੱਟ ਦੇ ਵਿੱਚ ਹੈ?
ਮੈਂ ਜੀ ਆਟੋ ਚਲਾਉਂਦਾ ਸੀਗਾ, ਪਹਿਲਾਂ ਰਾਜਗੀਰੇ ਦਾ ਕੰਮ ਕਰਦਾ ਸੀਗਾ ਅਤੇ ਫਿਰ 18-19 ਸਾਲ ਦਾ ਪਤਾ ਹੀ ਨਹੀਂ ਲੱਗਿਆ ਜੀ। 18-19 ਸਾਲ ਬਾਅਦ ਮਾੜੀ ਮਾੜੀਆਂ ਅੱਖਾਂ ਜਿਹੀਆਂ ਪੀਲੀਆਂ, ਮੈਨੂੰ ਯਾਰ ਦੋਸਤ ਕਹਿਣ ਲੱਗੇ ਤੇਰੀਆਂ ਅੱਖਾਂ ਪੀਲੀਆਂ ਹੁੰਦੀਆਂ ਨੇ। ਮੈਂ ਕਿਹਾ ਯਾਰ ਊਂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਚਲੋ ਸਰੀਰ ਢਿੱਲਾ ਹੁੰਦਾ ਗਿਆ, 2-3 ਮਹੀਨੇ, 2-3 ਮਹੀਨੇ 'ਚ ਹੀ ਸਰੀਰ 'ਚ ਕਮਜ਼ੋਰੀ ਆ ਗਈ। ਅਤੇ ਉਹ ਜਿਸ ਤਰ੍ਹਾਂ ਆਪਾਂ ਬੈਠੇ ਹੁੰਦੇ ਕਹਿ ਦਿੰਦੇ ਹਾਂ ਕਿ ਚੱਲ ਇਸ ਤਰ੍ਹਾਂ ਖੂਨ ਟੈਸਟ ਕਰਾ ਦਿੰਦੇ ਹਾਂ। ਖੂਨ ਟੈਸਟ ਕਰਾਇਆ ਤਾਂ 4 ਗ੍ਰਾਮ ਸੀਗਾ। ਉਸ ਤੋਂ ਬਾਅਦ ਮੈਨੂੰ ਫਿਰ ਡਾਕਟਰ ਊਧਮ ਸਿੰਘ ਆ, ਉਹਦੇ ਕੋਲ ਅਸੀਂ ਚਲੇ ਗਏ, ਉਹਨਾਂ ਟੈਸਟ ਟੁਸਟ ਕਰਾਏ ਅਤੇ ਉਹ ਕਹਿੰਦਾ ਵੀ ਤੇਰੀ ਤਾਂ ਕਿਡਨੀ ਖਰਾਬ ਨੇ। ਉਹਨਾਂ ਬਾਕੀ ਰਾਹ ਰੂਹ ਨਹੀਂ ਪਾਇਆ ਸਾਨੂੰ ਅਤੇ ਅਸੀਂ ਫਿਰ ਰਜਿੰਦਰਾ ਜਾ ਕੇ ਭਰਤੀ ਹੋ ਗਏ। ਰਜਿੰਦਰਾ ਜਾ ਕੇ ਭਰਤੀ ਹੋ ਤੇ ਟੈਸਟ ਟੁਸਟ ਕਰਾਏ ਅਤੇ ਫਿਰ ਪਤਾ ਲੱਗਿਆ ਤੇ ਵੀ ਅਲਟਰਾਸਾਊਂਡ ਕੀਤੀ ਅਤੇ ਪੱਟ ਦੇ ਵਿੱਚ ਕਿਡਨੀ ਹੈ ਜੀ ਇੱਕ। ਅਤੇ ਫਿਰ ਉਹ ਉੱਥੇ ਉਹ ਕਹਿੰਦੇ ਵੀ ਹੋਰ ਕੋਈ ਚਾਰਾ ਨਹੀਂ, ਡਾਇਲਸਿਸ ਕਰਵਾਓ। ਅਤੇ ਉੱਥੇ ਮੈਂ ਹਫ਼ਤੇ ਦਾ ਟਾਈਮ ਦੇ ਦਿੰਦੇ ਰਜਿੰਦਰਾ ਵਾਲੇ ਉਸ ਟਾਈਮ, ਮਤਲਬ ਕਿ 14-15 ਸਾਲ ਪਹਿਲਾਂ ਦੀ ਗੱਲ। ਅਤੇ ਹਫ਼ਤੇ 3-3 4-4 ਹਜ਼ਾਰ ਰੁਪਏ ਦਾ ਸਮਾਨ ਮੰਗਵਾ ਲੈਂਦੇ, ਜਿਹੜਾ ਮਤਲਬ ਕਿ ਸਮਾਨ ਲੱਗਦਾ ਵੀ ਨਹੀਂ ਸੀ। ਅੱਧਾ ਸਮਾਨ ਤਾਂ ਇੱਧਰ ਹੀ ਬਸ ਰੱਖ ਲੈਂਦੇ ਮਾੜਾ ਮੋਟਾ ਖੋਲ੍ਹ ਕੇ। ਅਤੇ ਫਿਰ ਉੱਥੇ ਇੱਕ ਬੰਦਾ ਜਿਸ ਤਰ੍ਹਾਂ ਮਤਲਬ ਕੋਈ ਝਾੜੂ ਪੋਚਾ ਲਾਉਣ ਵਾਲਾ ਹੁੰਦਾ, ਉਹਨਾਂ ਸਾਨੂੰ ਦੱਸਿਆ ਵੀ ਗਿਆਨ ਸਾਗਰ ਵਗ ਜਾਓ, ਉੱਥੇ ਤੁਸੀਂ ਜਾ ਕੇ ਡਾਇਲਸਿਸ ਕਰਾ ਕੇ ਘਰੇ ਆ ਸਕਦੇ ਹੋ, ਵੀ ਇੱਥੇ ਟਾਈਮ ਨਾਲੋਂ ਭਰਤੀ ਹੋਣ ਨਾਲੋਂ ਉੱਥੇ ਬੰਦਾ ਵੀ ਚਾਹੀਦਾ ਹੀ ਨਾਲ ਰਜਿੰਦਰਾ 'ਚ। ਅਸੀਂ ਫਿਰ ਗਿਆਨ ਸਾਗਰ ਜਾਣ ਲੱਗ ਗਏ।
ਉੱਥੋਂ ਡਾਇਲਸ ਕਰਾ ਕੇ ਆ ਜਾਂਦੇ ਸੀ। ਸਾਡਾ ਇੱਕ ਸੌੜ ਦੇ ਸੀਗੇ ਬਜ਼ੁਰਗ, ਉਹ ਵੀ ਜਾਂਦੇ ਡਾਇਲਸਿਸ ਕਰਾਉਣ, ਮੈਂ ਉਹਨਾਂ ਨਾਲ ਚਲਿਆ ਜਾਂਦਾ ਸੀਗਾ, ਚਲੋ ਆ ਜਾਂਦਾ ਸੀਗਾ। ਉਸ ਟਾਈਮ 900 ਰੁਪਇਆ ਲੱਗਦਾ ਸੀਗਾ ਡਾਇਲਸਿਸ 'ਤੇ, 14-15 ਸਾਲ ਪਹਿਲਾਂ। ਅਤੇ ਫਿਰ ਉਹਨਾਂ ਦੀ 3-4 ਸਾਲਾਂ ਬਾਅਦ ਡੈਥ ਹੋ ਜਾਂਦੀ ਹੈ ਜੀ। ਫਿਰ ਜਾਣਾ ਆਉਣਾ ਇੰਨੀ ਦੂਰ ਔਖਾ ਸੀਗਾ। ਉੱਥੋਂ ਫਿਰ ਇੱਕ ਡਾਕਟਰ ਹਟ ਕੇ ਰਾਜਪੁਰੇ 'ਚ ਮਾਰੂ ਹੋਸਪਿਟਲ ਆ, ਉਹਨਾਂ ਆਪਣੀਆਂ ਮਸ਼ੀਨਾਂ ਪਾ ਲਈਆਂ ਸੀਗੀਆਂ ਡਾਇਲਸਿਸ ਵਾਲੀ। ਉਹ ਕਹਿੰਦਾ ਵੀ ਤੂੰ ਮੇਰੇ ਕੋਲ ਕਰਾ ਲਿਆ ਕਰ। ਰੇਟ ਵੱਧਦੇ ਗਏ, ਮਤਲਬ ਕਿ ਇਹ ਤਾਂ 6 ਮਹੀਨੇ ਬਾਅਦ, ਸਾਲ ਮਹੀਨੇ ਬਾਅਦ 100 ਵਧਾ ਦੀਏ, 50 ਵਧਾ। ਉੱਥੇ 1300 ਲੱਗਦਾ ਸੀ ਤਾਂ ਉਹ 1200 'ਚ ਕਰਦਾ ਦਿੰਦਾ ਵੀ ਚਲੋ ਗਲੇ ਰਾਜਪੁਰੇ ਆ, ਬੱਸ ਸਟੈਂਡ ਦੇ ਕੋਲ ਉਤਰ ਗਏ, ਬੱਸ ਸਟੈਂਡ ਦੇ ਨਾਲ ਹੀ ਹੋਸਪਿਟਲ ਆ। ਚਲੋ ਜੀ, ਉੱਥੇ ਕਰਾਈ ਮੈਂ 4-5 ਮਹੀਨੇ। ਅਤੇ ਫਿਰ ਸਾਨੂੰ ਨਾ ਕਿਸੇ ਬੰਦੇ ਨੇ ਦੱਸਿਆ ਅਤੇ ਇੱਥੇ ਨਾ ਸਰਬੱਤ ਦਾ ਭਲਾ ਸਟੱਡੀ ਆ ਯੂਨੀਵਰਸਿਟੀ ਅਰਬਨ ਸਟੇਟ 'ਚ। ਉੱਥੋਂ ਮੈਂ ਉੱਥੇ ਗਿਆ ਅਤੇ ਕਾਰਡ ਬਣਵਾ ਲਿਆ। ਅਮਰ ਹੋਸਪਿਟਲ 750 'ਚ ਆਉਣ ਲੱਗ ਗਈ। ਪਟਿਆਲੇ ਦਾ ਏਰੀਆ ਪੈ ਗਿਆ। ਗਲੇ ਆਪਣਾ ਮੈਂ ਆਟੋ ਲੈ ਕੇ ਚਲਿਆ ਜਾਂਦਾ ਸੀਗਾ ਉੱਥੇ, ਬਾਹਰ ਆਟੋ ਖੜ੍ਹਾਇਆ।
ਅੱਛਾ, ਇਹ ਜਦੋਂ ਇਹ ਤੁਹਾਨੂੰ ਤਕਲੀਫ ਚੱਲ ਰਹੀ ਸੀ, ਤੁਸੀਂ ਕੰਮ ਕਰਦੇ ਰਹੇ, ਆਟੋ ਤੁਸੀਂ ਚਲਾਉਂਦਾ?
ਆਟੋ ਨਹੀਂ ਛੱਡੇ ਜੀ, ਆਟੋ ਤਾਂ ਚਲਾਉਂਦੇ ਹੀ ਰਿਹਾ। ਆਟੋ 'ਤੇ ਇਸ ਤਰ੍ਹਾਂ ਹੁਣ ਡਾਇਲਸ ਕਰਾ ਗਿਆ ਮੈਂ ਸਗੋਂ ਆਟੋ ਦੇ ਬੱਚੇ ਵੀ ਛੱਡ ਦੇ, ਬੱਚੇ ਛੱਡੇ ਅਤੇ ਫਿਰ ਡਾਇਲਸ ਕਰਾਉਣ ਵਗ ਗਿਆ। ਅਤੇ ਆ ਕੇ ਫਿਰ ਕਈ ਵਾਰੀ ਟਾਈਮ ਹੁੰਦਾ ਸੀ ਬੱਚੇ ਛੱਡ ਲੈਂਦਾ, ਨਹੀਂ ਯਾਰ ਦੋਸਤਾਂ ਨੂੰ ਕਹਿੰਦਾ। ਅੱਵਲ ਮੈਂ ਟਾਈਮ ਸ਼ਾਮ ਦਾ ਲੈਂਦਾ ਸੀਗਾ 5 ਵਜੇ ਦਾ। 5 ਵਜੇ ਜਾ ਕੇ ਦੁਪਹਿਰੇ ਬੱਚੇ ਬੁੱਚੇ ਛੱਡ ਕੇ ਵਿਹਲੇ ਹੋ ਕੇ ਨਹਾ ਧੋ ਕੇ ਸ਼ਾਮ ਨੂੰ ਜਾਓ 5 ਵਜੇ, 9 ਵਜੇ ਡਾਇਲਸ ਕਰਾ ਕੇ ਆ ਜਾਓ। ਸਵੇਰੇ ਆਪਣਾ 6 ਵਜੇ ਫਿਰ ਬੱਚੇ ਲੈਣ ਲੱਗ ਜਾਓ।
ਇੰਨੀ ਹਿੰਮਤ ਆਉਂਦੀ ਕਿਵੇਂ ਸੀ? ਜੇ ਅਸੀਂ ਆਮ ਕਿਸੇ ਵਿਅਕਤੀ ਦੀ ਗੱਲ ਕਰੀਏ, ਇਨਸਾਨ ਦੀ ਗੱਲ ਕਰੀਏ, ਜਿਹਨੂੰ ਪਹਿਲਾਂ ਤਾਂ ਇਹ ਦਿੱਕਤ ਹੋਵੇ, ਉਹ ਵੈਸੇ ਹੀ ਬੰਦਾ ਹਿੰਮਤ ਹਾਰ ਜਾਂਦਾ, ਔਰ ਜਦੋਂ ਫਿਰ ਡਾਇਲਿਸਿਸ ਕਰਾ ਕੇ ਆਓ, ਬੰਦਾ 2-2 3-3 ਦਿਨ ਤਾਂ ਆਰਾਮ ਕਰਨਾ ਪੈਂਦਾ। ਡਾਕਟਰ ਵੀ ਕਹਿੰਦੇ ਨੇ ਕਿ ਆਰਾਮ ਕਰੋ, ਲੇਟੋ, ਕਮਜ਼ੋਰੀ ਵੀ ਆ ਜਾਂਦੀ ਹੈ। ਤੁਸੀਂ ਫਿਰ ਕਿਵੇਂ ਇੰਨੀ ਹਿੰਮਤ ਰੱਖਦੇ?
ਕਮਜ਼ੋਰੀ ਬਹੁਤ ਆਉਂਦੀ ਜੀ, ਬਸ ਕਿਸੇ ਨੂੰ ਦੱਸ ਨਹੀਂ ਸਕਦੇ, ਬਸ ਆਪਣਾ ਹਿੰਮਤ ਨਹੀਂ ਆ ਰਹੀ। ਪੈਸੇ ਦੀ ਲੋੜ ਸੀ, ਪੈਸੇ 750 ਵੀ ਤੀਸਰੇ ਦਿਨ ਕਰਨਾ ਔਖਾ ਹੋ ਜਾਂਦਾ ਜੀ। ਕਈ ਵਾਰ ਤਾਂ 750 ਵੀ ਨਹੀਂ ਹੁੰਦਾ ਜੀ। ਤਰ੍ਹਾਂ ਯਾਰ ਦੋਸਤ ਹੁੰਦੇ ਜੀ, ਕਦੇ ਕਿਸੇ ਨੂੰ ਕਹਿ ਦਿੰਦਾ, ਕਦੇ ਕਦੇ ਡੈਡੀ ਤੋਂ ਲੈ ਕੇ, ਕਦੇ ਯਾਰ ਦੋਸਤਾਂ ਨੇ, ਕਦੇ ਫਿਰ ਟੈਂਪੂ ਵਾਲੇ, ਆਟੋ ਵਾਲਿਆਂ ਨੇ ਮੈਨੂੰ, ਯੂਨੀਅਨ ਵਾਲਿਆਂ ਨੇ ਇੱਕ ਨੰਬਰ ਵੀ ਦੇ ਦਿੱਤਾ ਸੀਗਾ ਵੀ ਚੱਲ ਤੂੰ ਨੰਬਰ ਲਾ ਲਿਆ ਕਰ ਫਰੀ ਦਾ, ਵੀ ਬੱਚੇ ਛੱਡੇ ਉਹਨਾਂ ਨੰਬਰ ਲਾ ਲਿਆ, ਇੱਕ ਨੰਬਰ ਹੋਰ ਲਾ, ਵੀ ਚਲੋ ਬਣੀ ਗਿਆ ਜੀ, ਸਰਕਲ ਚਲੀ ਗਿਆ।
ਜ਼ਿੰਮੇਵਾਰੀਆਂ ਵੀ ਸੀ ਤੁਹਾਡੇ ਉੱਤੇ ਕੋਈ?
ਹਾਂ, ਛੋਟੀ ਭੈਣ ਸੀਗੀ। ਦੋ ਵੱਡੀਆਂ ਭੈਣਾਂ ਤਾਂ ਪਹਿਲਾਂ ਵਿਆਹਤੀਆਂ ਸੀ, ਛੋਟੀ ਭੈਣ ਸੀਗੀ, ਉਹਦਾ ਹੁਣ 2021 'ਚ ਵਿਆਹ ਕੀਤਾ। ਉਸ ਤੋਂ ਬਾਅਦ 7-8 ਸਾਲ ਮੈਂ ਡਾਇਲਸਿਸ ਹੋ ਰਹੀ ਸੀ। ਕਮਜ਼ੋਰੀ ਤਾਂ ਚਲੋ ਆ ਹੀ ਰਹੀ ਸੀਗੀ, ਜਿਸ ਤਰ੍ਹਾਂ ਯਾਦ ਫਿਰ ਸਟਾਰਟ ਨਹੀਂ ਹੁੰਦੀ ਸੀ ਗੱਡੀ, ਰੱਸੀ ਮਾਰਦੇ ਸੀ ਨਾ ਉਦੋਂ। ਫਿਰ ਯਾਰ ਦੋਸਤਾਂ ਨੂੰ ਕਹਿੰਦਾ ਸੀਗਾ ਵੀ ਰੱਸੀ ਮਾਰਦੇ ਯਾਰ, ਰੱਸੀ ਮਾਰ ਦਿੰਦੇ। ਚਲੋ ਮੈਂ ਬੱਚੇ ਬੱਚੇ ਛੱਡ ਆਉਂਦੇ, ਗੇੜਾ ਲਾ ਆਉਂਦਾ ਸੀਗਾ। ਅਤੇ ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ ਸੀ।
ਅੱਛਾ।
ਹਾਂਜੀ, ਐਕਸੀਡੈਂਟ ਹੋ ਗਿਆ ਤਾਂ ਮੈਂ
ਇੱਕ ਪਹਿਲਾਂ ਹੀ ਇੰਨੀਆਂ ਤਕਲੀਫਾਂ ਤੇ ਉੱਤੋਂ ਦੀ ਐਕਸੀਡੈਂਟ ਵੀ ਹੈ।
ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਹੋ ਗਿਆ ਤੇ ਮੈਂ ਨਾ ਪਟਿਆਲੋਂ ਭਰ ਕੇ ਆ ਰਹੀ, ਇੱਕ ਇੱਧਰੋਂ ਆ ਰਿਹਾ ਆਟੋ ਭਰ ਕੇ, ਉਹਦਾ ਮੂਹਰਲਾ ਚਿਮਟਾ ਟੁੱਟ ਗਿਆ ਤੇ ਉਹ ਮੇਰੇ ਵਿੱਚ ਵੱਜਿਆ ਤੇ ਮੇਰੀ ਗੱਡੀ ਪਲਟ ਗਈ। ਮੇਰਾ ਚੂਲਾ ਕਰੈਕ ਹੋ ਗਿਆ ਸੀ, ਕੁੰਡੀਆਂ ਬਾਹਰ ਨਿਕਲ ਗਈਆਂ। ਉਸ ਤੋਂ ਬਾਅਦ ਫਿਰ ਮੈਨੂੰ ਰਜਿੰਦਰਾ ਲੈ ਕੇ ਗਏ ਅਤੇ ਉਹਨਾਂ ਨੂੰ ਡਾਕਟਰਾਂ ਨੂੰ ਦਿਖਾਇਆ। ਉਹ ਕਹਿੰਦੇ ਵੀ ਕਿੱਥੇ ਡਾਇਲਸ ਕਰਾਉਂਦੇ ਹਾਂ? ਅਸੀਂ ਕਿਹਾ ਵੀ ਅਮਰ 'ਚ। ਮੇਰਾ ਭਾਈ ਕਹਿੰਦਾ। ਉਹਨਾਂ ਨੇ ਫਾਈਲ ਮੰਗਾਈ ਅਮਰ 'ਚੋਂ। ਅੱਬਲ ਮੈਂ ਦਿੰਦੇ ਨਹੀਂ ਫਾਈਲ ਡਾਕਟਰ। ਚਲੋ ਰੋਜ਼ ਦਾ ਆਉਣਾ ਜਾਣਾ ਸੀਗਾ 7-8 ਸਾਲਾਂ ਤੋਂ। ਡਾਕਟਰ ਵਿਜੇ ਹੈ, ਬਹੁਤ ਵਧੀਆ ਬੰਦਾ। ਚਲੋ ਉਹਨਾਂ ਨੇ ਸਾਨੂੰ ਫਾਈਲ ਦੇ ਦਿੱਤੀ। ਅਸੀਂ ਡਾਕਟਰ ਨੂੰ ਦਿਖਾਇਆ ਇੱਥੇ ਰਜਿੰਦਰਾ 'ਚ, ਜਿਹੜਾ ਮੇਨ ਡਾਕਟਰ ਸੀਗਾ, ਜਿਹੜੇ ਬੈਠਦੇ ਨੇ ਐਮਰਜੈਂਸੀ 'ਚ। ਉਹ ਕਹਿਣ ਲੱਗੇ ਬਈ ਇਹਦਾ ਨਹੀਂ ਅਸੀਂ ਉਹ ਕਰ ਸਕਦੇ ਹੈਗੇ ਵੀ ਕੋਈ ਵੀ ਆਪਰੇਸ਼ਨ ਨਹੀਂ ਕਰ ਸਕਦੇ, ਵੀ ਇਹਦੇ ਨਾਲ ਇਨਫੈਕਸ਼ਨ ਪਹਿਲਾਂ ਹੀ ਇੰਨੀ, ਕ੍ਰੀਏਟਿਨ ਵਧਿਆ ਵੀ, ਯੂਰੀਆ ਵਧਿਆ ਵਾ, ਜਿਹੜੀ ਡਾਇਲਸਿਸ ਹੁੰਦੀ ਹੈ।
ਅੱਛਾ।
ਉਹ ਕਹਿੰਦਾ ਵੀ ਤੁਸੀਂ ਦੇਸੀ ਇਲਾਜ ਕਰਾ ਲਓ। ਸਾਡਾ ਇੱਕ ਘਨੌਰ ਦਾ ਜਾਣ ਪਛਾਣ ਦਾ ਬੰਦਾ, ਅਸੀਂ ਉਹ ਤੋਂ ਦੇਸੀ ਇਲਾਜ ਕਰਾ ਲਿਆ। ਉਹਨੂੰ ਲੈ ਆਂਦੇ ਜੀ ਇੱਥੇ। ਮਾੜੇ ਸ਼ਿਕੰਜੇ ਨਾਲ ਲੱਗ ਗਿਆ ਸੀਗਾ ਮਾੜਾ ਮੋਟਾ ਤੁਰਨ, ਅਤੇ ਫਿਰ ਬਲੱਡ ਘੱਟ ਸੀਗਾ, ਬਲੱਡ ਲਵਾਇਆ ਅਤੇ ਬਸ ਫਿਰ ਤਾਂ ਉੱਠਿਆ ਨਹੀਂ ਗਿਆ ਜੀ। ਅਤੇ 6 ਮਹੀਨੇ ਫਿਰ ਵੀ ਮੈਂ 6 ਮਹੀਨਿਆਂ ਬਾਅਦ, ਐਕਸੀਡੈਂਟ ਹੋਣ ਤੋਂ ਬਾਅਦ ਵੀ 6 ਮਹੀਨਿਆਂ ਬਾਅਦ ਆਟੋ ਦੇ ਵਿੱਚ ਚੱਕ ਕੇ ਬਿਠਾ ਦਿੰਦੇ ਸੀ। ਆਟੋ ਚਲਾ ਰਿਹਾ ਸੀਗਾ ਵਧੀਆ ਐਨ।
ਅੱਛਾ, ਤੇ ਉਹ ਤੋਂ ਬਾਅਦ ਚੂਲਾ ਟੁੱਟ ਗਿਆ, ਚੂਲੇ ਟੁੱਟੇ ਤੇ ਵੀ ਉਸ ਤੋਂ ਬਾਅਦ ਵੀ ਇੱਕ ਤਾਂ ਡਾਇਲਿਸਿਸ ਹੋ ਰਿਹਾ ਸੀ, ਚੂਲਾ ਟੁੱਟ ਗਿਆ ਤੇ ਤੁਸੀਂ ਫੇਰ ਵੀ ਆਟੋ ਚਲਾਉਂਦੇ ਰਹੇ ਹੈਂ, ਤੁਹਾਨੂੰ ਬਿਠਾ ਦਿੰਦੇ ਸੀ ਆਟੋ ਦੇ?
ਆਟੋ ਦੇ ਵਿੱਚ ਚੱਕ ਕੇ ਬਿਠਾ ਦਿੰਦੇ ਸੀ ਸਵੇਰੇ ਡੈਡੀ ਔਰ। ਸਾਰਾ ਦਿਨ ਆਪਣਾ ਸਕੂਲ ਦੇ ਬੱਚੇ ਲੱਗੇ, ਬੱਚੇ ਛੱਡੇ, ਨੰਬਰ ਲਾਇਆ, ਸ਼ਾਮ ਨੂੰ ਘਰੇ ਆ ਜਾਂਦੇ ਮੈਂ। ਜਿੱਦਣ ਡਾਇਲਸ ਕਰਾਉਣਾ ਤਾਂ ਡਾਇਲਸ ਕਰਾਉਣ ਚਲੇ ਜਾਂਦਾ ਸੀਗਾ, ਕਿਸੇ ਯਾਰ ਦੋਸਤ ਨੂੰ ਲੈ ਜਾਂਦਾ ਸੀਗਾ ਅਤੇ ਮੈਨੂੰ ਹੋਸਪਿਟਲ ਛੱਡ ਜਾਂਦੇ ਸੀਗੇ ਅਤੇ ਫੇਰ ਲੈ ਆਉਂਦੇ ਸੀਗੇ ਬਾਅਦ 'ਚੋਂ। ਸ਼ਾਮ ਨੂੰ ਚਾਹੇ ਡੈਡੀ ਲੈ ਆਉਂਦਾ ਸੀਗਾ 8 ਵਜੇ, 9 ਵਜੇ, ਜਦੋਂ ਵੀ ਵਿਹਲਾ ਹੁੰਦਾ ਸੀਗਾ ਮੈਂ। ਅਤੇ ਪਿਛਲੇ ਸਾਲ ਵੀ ਮੇਰੇ ਸੈੱਲ ਘੱਟ ਗਏ ਅਤੇ ਤੇਰੀ ਕਮਜ਼ੋਰੀ ਜਿਹੀ ਆ ਗਈ ਸੀ। ਅਤੇ ਚਲੋ 2-2.5 ਮਹੀਨਿਆਂ ਬਾਅਦ ਫੇਰ ਸੈੱਟ ਜਿਹਾ ਹੋ ਗਿਆ, ਚੱਲ ਪਿਆ। ਹੁਣ ਦੀਵਾਲੀ ਤੋਂ ਬਾਅਦ ਤਾਂ ਜ਼ਮੀਨ ਉੱਠ ਗਈ, ਹੁਣ ਤਾਂ ਪਿਆ ਹੀ ਹਾਂ ਮੈਂ ਦੁਬਾਰੇ। ਸੈੱਲ ਘੱਟ ਗਏ ਅਤੇ ਹੁਣ ਤਾਂ ਬਸ ਹੁਣ ਨਹੀਂ ਕੰਮ ਹੁੰਦਾ, ਹੁਣ ਤਾਂ ਪਿਆ ਹੀ ਰਜਾਈ ਦੇ ਵਿੱਚ।
ਕਿਵੇਂ ਹੁਣ ਫਿਰ ਘਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ, ਫਿਰ ਕਿਵੇਂ ਦੇਖਭਾਲ ਕਿਵੇਂ ਹੁੰਦੀ ਹੈ ਤੁਹਾਡੀ?
ਦੇਖਭਾਲ ਡੈਡੀ ਨੇ, ਉਹ ਚਾਚਾ ਜੀ ਦੇ ਬੇਟਾ ਆਏ ਹੋਏ ਨੇ ਸਾਡੇ ਕਣੀ। ਛੋਟੀ ਭੈਣ ਦਾ ਤਾਂ ਵਿਆਹ ਹੋ ਗਿਆ, ਫਿਰ ਰੋਟੀ ਪਾਣੀ ਦਾ ਔਖਾ ਹੋ ਗਿਆ ਜੀ, ਕੱਪੜਿਆਂ ਦਾ ਔਖਾ ਜੀ। ਫਿਰ ਚਾਚਾ ਜੀ ਦੇ ਬੇਟੇ ਆਇਆ ਹੋਇਆ ਸਾਡੇ ਕਣੀ, ਉਹਦੇ ਕੋਲ ਦੋ ਬੱਚੇ ਨੇ, ਚਲੋ ਰੋਟੀ ਪਾਣੀ ਬਣਾ ਦਿੰਦੇ ਨੇ, ਕੱਪੜੇ ਤੋਂ।
ਸਾਰਾ ਦਿਨ ਬਸ ਮੰਜੇ ਦੇ ਉੱਤੇ ਹੀ ਗੁਜ਼ਰਦਾ।
ਪਰਸੋਂ ਦਾ ਪਿਆ ਜੀ ਮੰਜੇ 'ਤੇ, ਕੱਲ੍ਹ ਨੂੰ ਜਾਣਾ ਡਾਇਲਸਿਸ ਕਰਾਉਣ, ਕੱਲ੍ਹ ਨੂੰ ਬਿਠਾਉਣਗੇ। ਅਤੇ ਹੁਣ ਦਰਦ ਬਹੁਤ ਹੁੰਦਾ ਜੀ। ਮੈਂ ਚੱਕ ਦੇਣਾ, ਮੈਂ ਤਾਂ ਗਾਲਾਂ ਕੱਢਦਾ ਵੀ ਮੇਰੇ ਹੱਥ ਨਾ ਲਾਓ। ਪਰਸੋਂ ਡਾਇਲਸਿਸ ਕਰਾ ਕੇ ਆਇਆ, ਸਾਰਾ ਦਿਨ ਰੋ ਕੇ ਕੱਟ ਗਏ। 8 ਵਜੇ ਲੱਗੇ ਰੋਣ, 5 ਵਜੇ ਤੱਕ ਰੋਂਦਾ ਹੀ ਰਿਹਾ, ਜਦੋਂ ਤੱਕ ਘਰੇ ਆ ਕੇ ਮੰਜੇ 'ਤੇ ਨਹੀਂ ਪਿਆ।
ਸੋਚਦੇ ਹੋ ਕਈ ਵਾਰੀ ਕਿ ਕਿਵੇਂ ਇਹ ਦੁੱਖ ਤਕਲੀਫ ਤੁਹਾਡੇ ਨਾਲ ਹੀ ਪਰਮਾਤਮਾ ਨੇ ਇੰਨਾ ਕਿਉਂ ਦੇ ਦਿੱਤਾ, ਜਿੱਥੇ ਪਹਿਲਾਂ ਕਿਡਨੀ ਦਾ ਤਾਂ ਚਲੋ ਸਰ ਰਿਹਾ ਸੀ, ਐਕਸੀਡੈਂਟ ਵੀ ਹੋ ਜਾਂਦਾ ਹੈ, ਚੂਲਾ ਵੀ ਟੁੱਟ ਜਾਂਦਾ।
ਹੁਣ ਤਾਂ ਬਹੁਤ ਔਖਾ ਹੀ, ਮੈਂ ਤਾਂ ਰੱਬ ਨੂੰ ਵੀ ਗਾਲਾਂ ਕੱਢਦਾ।
ਅਸੀਂ ਹੁਣ ਗੱਲ ਕਰ ਰਹੇ ਸੀ 5 ਮਿੰਟ ਪਹਿਲਾਂ, ਮੈਂ ਕਿਹਾ ਇਹ ਤਕਲੀਫ ਤੈਨੂੰ ਹੀ ਹੋਈ ਆ ਵੀ ਕਿਸ ਦੇਖੋ।
ਮੈਂ ਹੁਣ ਤਾਂ ਬਹੁਤ ਔਖਾ ਜੀ, ਹੁਣ ਤਾਂ ਮਨ ਅੱਕ ਗਿਆ ਜ਼ਿੰਦਗੀ ਤੋਂ ਬਹੁਤ। ਦਵਾਈ ਬੂਟੀ ਦਾ ਵੀ ਬਹੁਤ ਔਖਾ। ਅੱਗੇ ਤਾਂ ਚਲੋ ਮੈਂ ਆਪ ਚਲਾ ਕੇ ਆਟੋ ਆਪਣੇ ਜੋਗਾ ਕਰ ਲੈਂਦਾ ਸੀ, ਹੁਣ ਤਾਂ ਬਸ ਇੱਕ ਇੱਕ ਮਿੰਟ ਕੱਢਣਾ ਵੀ ਔਖਾ ਹੋ ਰਿਹਾ ਮੈਨੂੰ।
ਪਹਿਲਾਂ ਇੱਦਾਂ ਹੁੰਦਾ ਸੀ ਕਿ ਲੱਗਦਾ ਸੀ ਕਿ ਜ਼ਿੰਦਗੀ ਨਾਲ ਲੜਾਂਗੇ, ਕੋਈ ਗੱਲ ਨਹੀਂ, ਜੇ ਦੁੱਖ ਤਕਲੀਫ ਆਈ ਹੈ ਤਾਂ ਲੜਾਂਗੇ, ਪਰ ਹੁਣ ਕਿਵੇਂ ਲੱਗਦਾ, ਹਿੰਮਤ ਨਹੀਂ ਰਹਿੰਦੀ ਹੁਣ?
ਪਹਿਲਾਂ ਇਹ ਸੀਗਾ ਵੀ ਚਲੋ ਜੇ ਇਸ ਤਰ੍ਹਾਂ ਹੁਣ ਅੱਜ ਡਾਇਲਸਿਸ ਕਰਾ ਕੇ ਜੇ ਸਰੀਰ ਸੈੱਟ ਨਹੀਂ ਹੈਗਾ, ਛੱਡੋ ਪਰਾਂ, ਅੱਜ ਜਾਂਦੇ ਨਹੀਂ ਆਟੋ ਚਲਾਉਣ, ਅੱਜ ਘਰੇ ਰਹਿੰਦੇ ਹਾਂ, ਵੀ ਚੱਲ ਕੱਲ੍ਹ ਨੂੰ ਵਗ ਜਾਂਗੇ। ਹੁਣ ਤਾਂ ਇਹ ਹੋ ਰਿਹਾ ਵੀ ਹੁਣ ਬਾਹਰ ਨਿਕਲਣਾ ਵੀ ਔਖਾ ਬਹੁਤ।
ਕੋਈ ਨਹੀਂ।
3 ਦਿਨ ਹੋ ਗਏ ਮੰਜੇ 'ਤੇ ਪਿਆ ਵਾਂ। ਲੈਟਰਿੰਗ ਬਾਥਰੂਮ ਦਾ ਔਖਾ। ਜਦੋਂ ਜ਼ੋਰ ਪੈਂਦਾ ਉਦੋਂ ਬੰਦਾ ਨਹੀਂ ਹੁੰਦਾ ਕੋਈ, ਜਦੋਂ ਬੰਦੇ ਹੁੰਦੇ ਉਦੋਂ ਜ਼ੋਰ ਵੀ ਨਹੀਂ ਪੈਂਦਾ। ਮੈਂ ਨਹੀਂ ਕੁਛ ਕਹਿਣਾ ਚਾਹੁੰਦਾ।
ਡਾਕਟਰ ਕੀ ਕਹਿੰਦੇ ਆ ਕਿ ਕੁਝ ਸੁਧਾਰ ਹੋ ਸਕਦਾ ਹੈ, ਕੁਝ ਚੀਜ਼ ਕੋਈ ਐਸੀ ਹੋਵੇ ਜਿਸ ਨਾਲ ਕੋਈ ਸੁਧਾਰ ਹੋ ਜਾਵੇ?
ਡਾਕਟਰ ਤਾਂ ਪੈਸੇ ਵਾਲੇ ਬੰਦੇ ਨੂੰ ਦੇਖਦੇ ਨੇ। ਹੁਣ ਮੈਂ ਜਾਂਦਾ ਉੱਦੋਂ ਡਾਇਲਸਿਸ ਕਰਾਉਣ ਆਪਣਾ ਵਰਧਮਾਨ ਹੋਸਪਿਟਲ, ਉੱਥੇ ਡਾਕਟਰ ਉੱਦਮ ਹੀ ਦੇਖਦਾ, ਮੰਨਿਆ ਤੰਨਿਆ ਆਪਣੇ ਪਟਿਆਲੇ 'ਚੋਂ ਇੱਕ ਨੰਬਰ 'ਤੇ। ਉਹ ਪੁੱਛਦੇ ਨਹੀਂ ਕੋਈ, ਪੈਸੇ ਵਾਲੇ ਬੰਦੇ ਨੂੰ ਦੇਖਦਾ ਹੀ ਹਰੇਕ ਕੋਈ। ਮੈਨੂੰ ਇੱਕ ਸਾਲ ਹੋ ਹੀ ਚੱਲਿਆ ਉਸ ਕੋਲ ਡਾਇਲਸਿਸ ਕਰਾਉਂਦੇ ਨੂੰ। ਤਿੰਨ ਚਾਰ ਵਾਰੀ ਤਾਂ ਮੈਂ ਟੈਸਟ ਕਰਾ ਕਰਾ ਕੇ ਵੀ ਗਿਆ ਉਸ ਕੋਲ, ਦੇਖਦਾ ਹੀ ਨਹੀਂ, ਪੈਸੇ ਵਾਲੇ ਬੰਦੇ ਨੂੰ ਦੇਖਦਾ ਉਹ।
ਪੈਸੇ ਵਾਲੇ ਬੰਦੇ ਨੂੰ ਦਿਖਦੀ, ਗਰੀਬ ਬੰਦੇ ਦੀ ਕੋਈ ਜ਼ਿੰਦਗੀ ਨਹੀਂ। ਅਸੀਂ ਤਾਂ ਜਾਂਦੇ ਹਾਂ, ਸਵੇਰੇ ਚਲੇ ਗਏ, ਜਿਹੜੇ ਜਿੱਦਾਂ ਡਾਇਲਸ ਕਰਾਉਣਾ, ਡਾਇਲਸ ਕਰਾ ਕੇ ਘਰੇ ਆ ਜਾਓ ਆਪਣੀ ਮਰਜ਼ੀ ਨਾਲ। ਜੇ ਤੇਰੇ ਕੋਲ ਪੈਸੇ ਹੈਗੇ ਆ ਟੀਕੇ ਲਵਾ ਲਓ, ਨਹੀਂ ਹੈਗੇ ਆਪਣਾ ਕਰਾਈ ਚਲੋ ਚੁੱਪ ਕਰਕੇ ਡਾਇਲਸ। ਇੱਕ ਸਾਲ ਲੰਘ ਗਿਆ ਇੱਧਰ ਹੀ ਉਹਦੇ ਕੋਲ। ਅਗਲੇ ਮੰਨਿਆ ਤੇ ਨਾ ਡਾਕਟਰਾਂ ਨਾ ਫਿਰ ਕਿਸੇ ਨੇ। ਹੁਣ ਮੈਂ ਦਰਦ ਵਾਲੀਆਂ ਗੋਲੀਆਂ 10 ਨੇ ਮੇਰੇ ਕੋਲ, ਇੱਕ ਟਾਈਮ 'ਚ ਖਾਂਦਾ। ਇੱਕ ਟਾਈਮ 'ਚ ਦਰਦ ਵਾਲੀਆਂ, ਸਿਰਫ ਦਰਦ ਵਾਲੀਆਂ ਜਿਹੜੀਆਂ ਮਤਲਬ ਕਿ ਤੰਨਾ ਦੇ ਦੀਆਂ ਮੰਨਾ ਦੇ ਦੀਆਂ, ਆਪਣੀ ਮਰਜ਼ੀ ਨਾਲ ਖਾਈ ਜਾਂਦਾ।
ਡਾਇਲਿਸਿਸ ਤਾਂ ਹੁੰਦਾ ਹੀ ਹੁੰਦਾ, ਦਵਾਈਆਂ ਵੀ ਨਾਲ ਰੋਜ਼ 10-10 20-20 ਗੋਲੀਆਂ ਖਾਣੀਆਂ ਪੈਂਦੀਆਂ।
ਹਾਂ, 20-25 ਗੋਲੀਆਂ ਤਾਂ ਮੈਂ ਇਹਦੀਆਂ ਡੇਲੀ ਦੀਆਂ ਨੇ ਜੀ। ਉਹ ਪਿਆ ਡੱਬਾ ਭਰਿਆ ਪਿਆ। ਤੀਸਰੇ ਦਿਨ 600-700 ਦੀ ਦਵਾਈ ਆ ਜਾਂਦੀ ਹੈ। ਜਿਹੜੇ ਪਹਿਲਾਂ ਮੈਂ ਲਵਾ ਲੈਂਦਾ ਟੀਕੇ, 200-250 ਦਾ ਹੁੰਦਾ ਹੀ ਲਵਾ ਲੈਂਦੇ, ਪਰ ਹੁਣ ਉਹ ਅਸਰ ਨਹੀਂ ਕਰਦੇ ਗੇ, ਲੰਬਾ ਟਾਈਮ ਹੋ ਗਿਆ ਨਾ। ਹੁਣ 1500-1500 ਵਾਲੇ, 2-2 ਹਜ਼ਾਰ ਵਾਲੇ ਟੀਕੇ ਕਿੱਥੋਂ ਲਵਾਵਾਂ?
ਕਿਵੇਂ ਖਰਚਾ, ਕਿਵੇਂ ਦਵਾਈਆਂ ਕਿਵੇਂ ਫਿਰ ਲੈਂਦੇ ਹੋ? ਕੋਈ ਮਦਦ, ਮਾਲੀ ਮਦਦ ਕੋਈ ਕਰਦਾ ਹੈ ਸਰਕਾਰ ਵੱਲੋਂ ਜਾਂ ਕਿਸੇ ਹੋਰ ਵੱਲੋਂ ਕੋਈ ਸਹਾਇਤਾ ਹੁੰਦੀ?
ਸਰਕਾਰ ਵੱਲੋਂ ਤਾਂ ਕੋਈ ਮਦਦ ਨਹੀਂ। ਹੁਣ ਆਮ ਆਦਮੀ ਪਾਰਟੀ ਆਈ ਸੀਗੀ ਤਾਂ ਮੈਂ ਆਟੋ ਚਲਾਉਂਦਾ ਸੀ। ਮੈਂ ਪ੍ਰਧਾਨਾਂ ਕੋਲ ਜਾ ਕੇ, ਜਿਹੜਾ ਪ੍ਰਧਾਨ ਬਣਾ ਦਿੰਦੇ ਨੇ MLA, ਵੀ ਤੂੰ ਫਲਾਣਾ ਪ੍ਰਧਾਨ, ਮੈਂ ਤੂੰ ਜਾ ਜਾਂਦਾ, ਮੂੰਹ 'ਤੇ ਕਹਿ ਦੇਣਗੇ, ਅੱਵਲ ਤਾਂ ਮਿਲਦੇ ਨਹੀਂ ਮੂੰਹ 'ਤੇ। ਜੇ ਮਿਲ ਵੀ ਗਿਆ, ਹਾਂ ਠੀਕ ਆ, ਤੇਰਾ ਕੰਮ ਕਰਾਉਂਦੇ ਹਾਂ, ਤੈਨੂੰ ਦਿੱਲੀ ਭੇਜ। ਮੈਂ ਕਿਹਾ ਭੇਜੋ ਤਾਂ ਸਹੀ ਕੋਈ, ਕਿਤੇ ਨਹੀਂ ਭੇਜਦਾ ਕੋਈ, ਫਰੀ ਕੰਮ ਕਰਾਵਾਂ। ਮੈਂ ਕਿਹਾ ਦਿੱਲੀ ਕਿਹੜਾ ਜਾਣਾ ਸੌਖਾ ਪਿਆ ਜੀ। ਦੋ ਬੰਦੇ ਜਿਹੜੇ ਬੰਦੇ ਨੂੰ ਉਰੇ ਘਰਾਂ ਚਾਹੀਦੇ ਆ ਨਾਲ, ਦਿੱਲੀ ਜਾਣ ਵਾਸਤੇ ਤਾਂ ਚਾਰ ਚਾਹੀਦੇ। ਇੰਨਾ ਲੰਬਾ ਟਾਈਮ ਜਾਣਾ ਆਉਣਾ, ਜਾਂ ਫਿਰ ਉੱਥੇ ਵੀ ਰਹਿਣਾ, ਉੱਥੇ ਵੀ ਕੋਈ ਸਾਂਭਣ ਵਾਲਾ ਹੋਵੇ ਤਾਂ ਹੀ ਹੈ ਨਾ। ਉਹ ਗੱਲਾਂ ਕਰ ਦਿੰਦੇ ਨੇ ਸਾਰੇ, ਬਸ ਟਾਲ।
ਵੀਰ ਦੇ ਮਿੱਤਰ ਨੇ ਵੀ ਇੱਥੇ ਅੱਜ ਆਏ ਹੋਏ ਸੀਗੇ। ਤਾਂ ਬਾਈ ਜੀ, ਦੁੱਖ ਤਾਂ ਬਹੁਤ ਵੱਡਾ ਹੈਗਾ। ਆਪਾਂ ਜਿਵੇਂ ਨਾ ਮੈਂ ਸ਼ੁਰੂ 'ਚ ਹੀ ਕਿਹਾ ਕਿ ਆਪਣੇ ਘਰੇ ਛੋਟਾ ਜਿਹਾ ਦੁੱਖ ਆ ਜਾਂਦਾ ਤਾਂ ਆਪਾਂ ਕਹਿੰਦੇ ਹਾਂ ਬਹੁਤ ਵੱਡੀ ਤਕਲੀਫ ਆ ਗਈ, ਪਰ ਇੱਥੇ ਦੇਖ ਕੇ ਪਤਾ ਚੱਲਦਾ ਕਿ ਦੁੱਖ ਤਕਲੀਫ ਕੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹਿੰਮਤ ਵਾਲਾ ਮੁੰਡਾ ਜੀ ਇਹ ਤਾਂ, ਇਹਨੇ ਬੜੀ ਹਿੰਮਤ ਦਿਖਾਈ ਹੈ ਹੁਣ ਤੱਕ। 15 ਸਾਲ ਹੋ ਗਏ ਨੂੰ ਉਲਝਦੇ ਨੂੰ ਜੀ ਬਿਮਾਰੀ ਨਾਲ। ਡਾਇਲਸਿਸ ਕਰਾਉਂਦਾ ਵਿਚਾਰਾ ਆ ਕੇ ਵੀ, ਫਿਰ ਵੀ ਆਟੋ ਚਲਾਉਂਦਾ ਰਹਿੰਦਾ ਸੀ। ਇਹ ਤਾਂ ਹੁਣ ਸੈੱਲ ਸੁਲ ਘਟਣ ਕਰਕੇ ਜੀ ਇਹਨੂੰ ਬਹਿਣਾ ਪੈ ਗਿਆ, ਨਹੀਂ ਤਾਂ ਬਹੁਤ ਮਿਹਨਤੀ ਮੁੰਡਾ ਜੀ। ਇਸੀ ਚੱਕਰ 'ਚ ਇਹਨਾਂ ਦਾ ਪਿਛਲਾ ਸਨੌਰ ਮਕਾਨ ਵਿਕ ਗਿਆ ਜੀ। ਉਰੇ ਹੁਣ ਚਾਚਾ ਜੀ ਦੇ ਮਕਾਨ 'ਚ ਰਹਿੰਦੇ ਨੇ ਉਹਨਾਂ ਕੋਲ। ਅਤੇ ਇਹਨਾਂ ਦਾ ਬਹੁਤ ਬੜੀ ਤਕਲੀਫ ਹੈ ਜੀ, ਇਹਨਾਂ ਕੋਈ ਹੈਲਪ ਹੁਲਪ ਕੋਈ ਨਹੀਂ ਕਰਦਾ ਹੋਈ ਇਹਨਾਂ ਨੂੰ ਜੀ। ਅਤੇ ਬੜੀ 15 ਸਾਲ ਹੋ ਗਏ ਜੀ ਇਸ ਬਿਮਾਰੀ ਨਾਲ ਉਲਝੇ ਨੂੰ।
ਤੁਹਾਡੀ ਮੁਲਾਕਾਤ ਕਿੱਥੇ ਹੋਈ ਸੀ ਇਹਨਾਂ ਦੇ ਨਾਲ?
ਮੈਨੂੰ ਤਾਂ 20-25 ਸਾਲ ਸ਼ੁਰੂ ਤੋਂ ਮੇਰਾ ਫਰੈਂਡ, ਬਹੁਤ ਪੁਰਾਣਾ ਫਰੈਂਡ ਹੈ, ਬਿਮਾਰ ਹੋਣ ਤੋਂ ਪਹਿਲਾਂ ਫਰੈਂਡ ਹੈ ਜੀ ਇਹ। ਆਪਣੇ ਘਰ ਦੇ ਕੋਲ ਰਹਿੰਦੇ ਸੀ ਜੀ ਪਹਿਲਾਂ ਸਨੌਰ ਜੀ, ਮੈਂ ਸਨੌਰ ਰਹਿੰਦਾ ਜੀ, ਉੱਥੇ ਰਹਿੰਦੇ ਸੀ ਉਹ, ਰਾਜਗੀਰੇ ਕੰਮ ਕਰਦਾ ਸੀ ਇਹ ਜੀ।
ਉਹਦੇ ਨਾਲ ਆਟੋ ਚਲਾਉਂਦਾ ਸੀ ਜੀ, ਬਹੁਤ ਮਿਹਨਤੀ ਸੀ। ਇਹ ਤਾਂ ਹੁਣ ਵੀ ਜੀ ਬਹੁਤ ਮਤਲਬ ਬਿਮਾਰ ਹੋਣ ਦੇ ਬਾਵਜੂਦ ਵੀ ਚੂਲਾ ਟੁੱਟ ਗਿਆ ਸੀ ਇਹਦਾ ਜੀ, ਐਕਸੀਡੈਂਟ ਹੋ ਗਿਆ ਸੀ। ਫਿਰ ਹੁਣ ਇਸ ਦਾ ਚੂਲਾ ਹੀ ਟੁੱਟ ਗਿਆ ਸੀ ਜੀ, ਐਕਸੀਡੈਂਟ ਹੋ ਗਿਆ ਸੀ। ਉਸ ਤੋਂ ਬਾਅਦ ਵੀ ਵਿਚਾਰੇ ਮਿਹਨਤ ਨਾਲ ਆਪਣੀ ਮਿਹਨਤ ਕਰਦਾ ਰਿਹਾ, ਪਰ ਕਿਸੇ ਨੇ ਉਹ ਨਹੀਂ ਕਰਿਆ ਜੀ। ਆਪਣਾ ਆਟੋ ਚਲਾ ਕੇ ਗੁਜ਼ਾਰਾ ਕਰਦਾ ਰਿਹਾ ਜੀ ਆਪਣਾ। ਅਸੀਂ ਭੇਜਦੇ ਸਵਾਰੀ ਲੈ ਕੇ ਨੂੰ ਕਿੱਥੇ ਮਰਜ਼ੀ ਭੇਜਿਆ, ਮਿਹਨਤੀ ਬਹੁਤ, ਰਾਤ ਨੂੰ ਵੀ ਵਗ ਜਾਂਦਾ ਸੀ ਜੀ। ਅਸੀਂ ਜਿੱਥੇ ਨਹੀਂ ਜਾਂਦੇ ਸੀ ਨਾ, ਅਸੀਂ ਡਰ ਜਾਂਦੇ ਸੀ, ਉੱਥੇ ਵੀ ਗੇੜਾ ਲਾ ਕੇ ਵਗ ਜਾਂਦਾ ਸੀ। ਇੰਨਾ ਮਿਹਨਤੀ ਸੀ ਜੀ। ਪਰ ਪਰਮਾਤਮਾ ਅੱਗੇ ਨਹੀਂ ਜ਼ੋਰ ਚੱਲਦਾ ਜੀ ਕਿਸੇ ਦਾ ਵੀ।
ਦੱਸ ਰਹੇ ਸੀਗੇ ਕਿ ਜਿਵੇਂ ਇੰਨਾ ਹੀ ਤਕਲੀਫਾਂ ਸੀ ਤਾਂ ਵੀ ਲੋਕਾਂ ਨੂੰ, ਤੁਹਾਨੂੰ ਸਭ ਨੂੰ ਹਸਾਉਂਦੇ ਰਹਿੰਦੇ।
ਹਾਂਜੀ ਹਾਂਜੀ, ਇਹਦੇ ਸੈਂਪਲ ਹੈ ਜੀ। ਮੇਰੇ ਘਰ ਦੇ ਕਈ ਵਾਰੀ ਦੁੱਖ ਮਾੜਾ ਜਿਹਾ ਦੁੱਖ ਤਕਲੀਫ ਹੋਣਾ, ਹਾਏ ਹਾਏ ਕਰਨ ਲੱਗ ਜਾਂਦੇ ਨੇ। ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਵੀ ਉਹ ਸਿੱਖੋ, ਦੇਖੋ ਵੀ ਇੰਨਾ ਦੁਖੀ ਹੋ ਕੇ ਵੀ ਉਹ ਸਾਨੂੰ ਹਸਾਉਂਦਾ ਜੀ। ਅਸੀਂ ਕਈ ਵਾਰ ਦੁਖੀ ਸੁਖੀ ਹੁੰਦੇ ਨਾ, ਸਾਨੂੰ ਹਸਾਏਗਾ। ਹਰ ਟਾਈਮ ਇਹਨੇ ਹੱਸਦਾ ਰਹਿਣਾ ਜੀ, ਕਦੇ ਨਹੀਂ ਮਤਲਬ ਮੈਂ ਰੋ ਦੇਖਿਆ ਜੀ ਮਤਲਬ ਰੋਂਦਾ। ਕਈ ਵਾਰ ਦੁਖੀ ਹੁੰਦਾ ਸੀ, ਮੈਨੂੰ ਫੋਨ ਕਰ ਲੈਂਦਾ ਜੀ। ਦੁਖੀ ਹੁੰਦਾ ਤਾਂ ਵਿਚਾਰਾ ਕਈ ਵਾਰੀ ਜੀ ਇੰਨਾ ਦੁਖੀ ਸੀ ਨਾ, ਇੱਕ ਦੋ ਵਾਰੀ ਭਾਖੜਾ ਤੱਕ ਵੀ ਆ ਗਿਆ ਜੀ ਇਹ। ਮੈਨੂੰ ਫੋਨ ਕਰਿਆ ਜੀ ਨੇ ਆਪਣੀ ਨਾਭੇ ਰੋਡ ਭਾਖੜਾ 'ਤੇ ਜਾ ਕੇ, ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਮੈਂ ਨਹੀਂ ਹਿੰਮਤ ਜੀ। ਮੈਂ ਕਿਹਾ ਵੀ ਤੂੰ ਚੱਲ ਹਿੰਮਤ ਰੱਖ, ਚੱਲ ਕੋਈ ਗੱਲ ਨਹੀਂ। ਅਤੇ ਕਈ ਜ਼ਿਆਦਾ ਬੰਦਾ ਦੁਖੀ ਹੋ ਜਾਂਦਾ ਜੀ, ਇਹਦਾ ਸਾਂਭਣ ਵਾਲਾ ਹੁੰਦਾ ਨਹੀਂ ਹੈਗਾ। ਭੈਣਾਂ ਸੀ, ਚਲੋ ਵਿਆਹੀ ਗਈਆਂ ਜੀ, ਹੁਣ ਮੈਰਿਜ ਹੋ ਗਈ। ਹੁਣ ਬਾਪੂ ਵੀ ਏਜ ਕੋਈ ਵੀ ਇਹਨਾਂ ਦੀ ਵੀ ਜ਼ਿਆਦਾ ਜੀ, ਉਹ ਕੰਮ 'ਤੇ ਚਲੇ ਜਾਂਦੇ ਸਵੇਰੇ, ਉਸ ਤੋਂ ਬਾਅਦ ਵਿਚਾਰਾ ਪਿਆ ਰਹਿੰਦਾ। ਇਹ ਤਾਂ ਇਹਦੇ ਵਰਗੀ ਹਿੰਮਤ ਜ਼ਿੰਦਗੀ 'ਚ ਕਿਸੇ ਬੰਦੇ 'ਚ ਦੇਖੀ ਨਾ ਤੱਕ ਜੀ, ਜਿੰਨਾ ਹਿੰਮਤੀ ਇਹ ਬੰਦਾ ਸੀ।
ਕਿਵੇਂ ਕੋਈ ਮਦਦ ਕਿਵੇਂ ਕਰ ਸਕਦਾ ਹੈ? ਨੰਬਰ ਦੇ ਦਈਏ ਇਹਨਾਂ ਦਾ, ਅਕਾਊਂਟ ਨੰਬਰ ਦੇ ਦਈਏ ਤਾਂ ਜੋ ਕੋਈ ਖਰਚਾ ਜਿੰਨਾ ਹੋ ਰਿਹਾ ਹੈ ਉਸ ਦੇ ਵਿੱਚ ਕੋਈ ਤਿਲ ਫੁੱਲ ਪਾ ਸਕੇ।
ਹਾਂਜੀ ਹਾਂਜੀ, ਐਕਚੁਅਲੀ ਇਹਨਾਂ ਦਾ ਖਰਚਾ ਪੂਰਾ ਨਹੀਂ ਪੈ ਰਿਹਾ ਜੀ। ਲੈਟਸ ਤਾਂ ਜ਼ਰੂਰ ਹੁੰਦੇ ਨੇ, ਮੰਨਦੇ ਆ, ਅੱਧੇ ਪੈਸੇ ਮਿਲਣ ਲਾਣੇ ਪੈਂਦੇ ਨੇ, ਅੱਧੇ ਪੈਸੇ ਮਿਲ ਸਿਰ ਦੇ ਪਲੱਸ ਸਾਡੇ ਵੱਲੋਂ ਹੁੰਦੀ ਹੈ ਹੈਲਪ। ਅਤੇ ਫਿਰ ਵੀ ਜੀ ਬਹੁਤ ਔਖਾ ਜੀ, ਟੀਕੇ ਟੂਕੇ ਲਾਉਣੇ ਪੈਂਦੇ, ਲਿਆਉਣੇ ਪੈਂਦੇ ਨਾ, ਬਹੁਤ ਔਖਾ। ਆਟੋ ਦੇ ਕੰਮ ਵੈਸੇ ਹੀ 200, 250, 300 ਕੰਮ ਆਟੋ ਦਾ, ਈ ਰਿਕਸ਼ਾ ਕਰਕੇ ਖੱਪ ਠੱਪ ਹੋਇਆ ਪਿਆ, ਪੂਰਾ ਨਹੀਂ ਪੈਂਦਾ ਇਹਨਾਂ ਦਾ ਜੀ ਐਕਚੁਅਲੀ। ਹੁਣ ਇਹਨਾਂ ਦੇ ਚਾਚਾ ਜੀ ਮਕਾਨ 'ਚ ਰਹਿ ਰਹੇ ਨੇ, ਵੀ ਇੱਕ ਦੂਜਾ ਕਿੰਨਾ ਕੁ ਚਿਰ ਅਲਾਓ ਕਰਦਾ ਜੀ, ਇਹ ਹੈ ਜੀ।
ਬਾਈ ਜੀ, ਅਸੀਂ ਅਪੀਲ ਇਹੀ ਕਰਾਂਗੇ ਲੋਕਾਂ ਨੂੰ ਹੈ ਨਾ ਕਿ ਦਾਨ ਅਸੀਂ ਬਹੁਤੀ ਥਾਂ ਦੇ ਉੱਤੇ ਦਿੰਦੇ ਰਹਿੰਦੇ ਹਾਂ, ਦਸਵੰਧ ਵੀ ਕੱਢਦੇ ਹਾਂ, ਪਰ ਜੇ ਕਿਸੇ ਦੇ ਕੰਮ ਆ ਜਾਵੇ, ਸਿੱਧਾ ਉਹਦੇ ਤੱਕ ਪਹੁੰਚ ਜਾਵੇ ਤਾਂ ਬਹੁਤ ਵੱਡੀ ਗੱਲ ਹੋਊਗੀ। ਤੁਹਾਡਾ ਨੰਬਰ ਕੀ ਹੈਗਾ, ਇੱਕ ਵਾਰ ਤੁਸੀਂ ਵੀਡੀਓ 'ਚ ਵੀ ਬੋਲ ਦਿਓ।
ਮੇਰਾ ਨੰਬਰ ਹੈ 8437178244 ਹੈ ਜੀ। ਮੋਬਾਈਲ ਨੰਬਰ ਹੈ ਜੀ ਮੇਰਾ।
ਅਕਾਊਂਟ ਨੰਬਰ ਡਿਟੇਲ ਜਿਹੜੀਆਂ ਨੇ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਅਸੀਂ ਪਾ ਵੀ ਦਈਏ ਨੀਚੇ, ਹੈ ਨਾ, ਡਿਸਪਲੇ ਹੋ ਜਾਣਗੀਆਂ। ਤਾਂ ਜਿਵੇਂ ਬਾਈ ਜੀ ਦੱਸ ਰਹੇ ਸੀ, ਕਹਿੰਦੇ ਕਿ ਇੰਨੀਆਂ ਦੁੱਖ ਤਕਲੀਫਾਂ ਦੇ ਬਾਵਜੂਦ ਵੀ ਤੁਸੀਂ ਸਭ ਨੂੰ ਹਸਾਉਂਦੇ ਰਹਿੰਦੇ ਸੀਗੇ। ਅਸੀਂ ਤੁਹਾਡੇ ਚਿਹਰੇ ਦੇ ਉੱਤੇ ਵੀ ਖੁਸ਼ੀ ਵੀ ਵੇਖਣਾ ਚਾਹੁੰਦੇ ਹਾਂ, ਤੁਸੀਂ ਵੀ ਹੱਸਦੇ ਰਿਹਾ ਕਰੋ, ਕਿਉਂਕਿ ਇੰਨਾ ਦੁੱਖ ਤਕਲੀਫ ਤੁਸੀਂ ਸਹਿ ਕੇ ਵੀ ਜੇ ਇੰਨਾ ਹੌਸਲਾ ਰੱਖਿਆ ਹੋਇਆ ਹੈ, ਬਹੁਤ ਵੱਡੀ ਗੱਲ ਹੈ ਬਾਈ ਜੀ।
ਹੌਸਲਾ ਤਾਂ ਬਥੇਰਾ ਜੀ। ਕਈ ਵਾਰੀ ਜੇ ਨਾ ਹੁਣ ਇਕੱਲਾ ਬੈਠਿਆ ਹੁੰਦਾ ਫਿਰ ਤਾਂ ਮੈਂ ਕੋਈ ਗੱਲ ਨਹੀਂ ਸੋਚਦਾ, ਜਿਸ ਤਰ੍ਹਾਂ ਕੋਈ ਗੱਲ ਛੇੜ ਲੈਂਦਾ ਨਾ ਫਿਰ ਔਖਾ ਹੁੰਦਾ। ਊਂ ਤਾਂ ਮੈਂ ਪਹਿਲਾਂ ਦੇਖੋ TV ਦੇਖ ਰਿਹਾ ਸੀਗਾ ਜਦੋਂ ਵੀਰ ਜੀ ਆਏ, ਐਨ ਵਧੀਆ ਖੁਸ਼ ਸੀਗਾ। ਉਹ ਬਸ ਗੱਲਾਂ ਚੱਲਦਿਆਂ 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 ਅੰਦਰ ਫਿਰ ਵੀ ਔਖਾ ਬਹੁਤ ਹੈ ਇੱਕ ਇੱਕ ਮਿੰਟ ਕੱਢਣਾ। ਉਸ ਤਰ੍ਹਾਂ ਦਾ ਜੇ ਕੋਈ ਗੱਲਾਂ ਨਾ ਕਰੇ ਫਿਰ ਤਾਂ ਟਾਈਮ ਲੰਘ ਜਾਂਦਾ ਜੀ। ਜਦੋਂ ਆਪਾਂ ਪਿਛਲਾ ਦੇਖਦੇ ਹਾਂ, ਕਿਤੇ ਮੈਂ ਪਹਿਲਾਂ 18-19 ਸਾਲ ਪਤਾ ਵੀ ਨਹੀਂ ਸੀਗਾ ਵੀ ਏਡੀ ਵੱਡੀ ਬਿਮਾਰੀ ਨਾਲ ਵੀ ਘਿਰ ਜਾਂਗੇ। ਕਿਸੇ ਨੇ ਸੋਚਿਆ ਵੀ ਨਹੀਂ ਸੀ। ਸਾਡੇ ਰਿਸ਼ਤੇਦਾਰ ਕਦੇ ਕਿਤੇ ਆਂਢ ਗੁਆਂਢ 'ਚ ਕਦੇ ਪਤਾ ਨਹੀਂ ਸੀ ਵੀ ਡਾਇਲਿਸਿਸ ਵੀ ਹੁੰਦਾ। ਜਦੋਂ ਗਏ ਹੋਸਪਿਟਲ ਫਿਰ ਪਤਾ ਲੱਗਿਆ ਫਲਾਣੇ ਕੇ ਵੀ ਆ, ਢੀਮਕੇ ਵੀ ਆ, ਇੰਗੇ ਵੀ, ਸਾਰੇ ਕਿਤੇ ਹੀ ਇਸ ਤਰ੍ਹਾਂ ਹੋ ਗਿਆ ਵੀ ਜਦੋਂ ਮੇਰੇ ਤੇ ਪਹਿਲਾਂ ਪਤਾ ਨਹੀਂ ਕਿੰਨੀ ਕੁ ਦੁਨੀਆ ਬਿਮਾਰ ਪਈ ਹੈ ਜੀ। ਪਰ ਮੇਰੇ ਗੱਲ ਕੇ ਹਜ਼ਾਰਾਂ ਬੰਦੇ ਲੰਘ ਗਏ ਮੇਰੀ ਅੱਖਾਂ ਦੇ ਸਾਹਮਣੇ ਸਾਹਮਣੇ। ਇੱਕ ਤਾਂ ਹੋਸਪਿਟਲ, ਅਮਰ ਹੋਸਪਿਟਲ 'ਚ ਮੈਂ ਉਹਨੂੰ ਕਹਿ ਰਿਹਾ, ਕਹਿੰਦੇ ਕਹਿੰਦੇ ਮੇਰੀ ਅੱਖਾਂ ਦੇ ਸਾਹਮਣੇ ਬੰਦਾ ਚਲਿਆ ਗਿਆ ਜੀ। ਨਾਲੇ ਸਾਡੇ ਸਨੌਰ ਦਾ ਸੀਗਾ, ਉਹਦਾ BP ਵੱਧ ਗਿਆ ਅਤੇ ਮੈਂ ਉਹਨੂੰ ਕਹਿ ਰਿਹਾ ਵੀ ਡਾਇਲਿਸਿਸ ਬੰਦ ਕਰਵਾ ਲਾ। ਕਹਿੰਦੇ ਇੰਨੀ ਗੱਲ ਕਹੀ ਹੈ ਮੈਂ, ਦੂਸਰੀ ਗੱਲ ਕਹਿਣ ਦਾ ਮੌਕਾ ਨਹੀਂ ਮਿਲਿਆ, ਮੇਰੇ ਅੱਖਾਂ ਦੇ ਸਾਹਮਣੇ ਉਹਦੀ ਜਾਨ ਨਿਕਲ ਗਈ। ਔਰ ਮੈਂ ਦੇਖ ਲਓ ਉਸਕੀ ਜਾਨ ਨਿਕਲੀ ਨੂੰ ਅੱਜ ਦੇ 12-13 ਸਾਲ ਹੋ ਗਏ। ਮੈਂ ਦੇਖ ਲਓ ਉੱਥੇ ਪਿਆ ਮੰਜੇ 'ਤੇ ਹੀ, ਜੇ ਉੱਠ ਜਾਂਦਾ ਮਾੜਾ ਮੋਟਾ ਪਹਿਲਾਂ ਚਲਾਉਣ ਲੈਂਦਾ ਸੀਗਾ, ਚਲੋ ਦਿਲ ਬਹਿ ਲਈ ਜਾਂਦਾ ਸੀਗਾ। ਕਦੇ ਸਨੌਰ ਵਗ ਗਏ, ਕਦੇ ਪਟਿਆਲੇ ਵਗ ਗਏ, ਕਿਸੇ ਨੂੰ ਕਹਿ ਤਾ ਚਾਹ ਲਿਆ ਦੇ ਯਾਰ, ਕਿਸੇ ਨੂੰ ਲਿਆ ਤਾ ਸਮੋਸਾ ਲਿਆ ਦੇ। ਯਾਰ ਦੋਸਤ ਬਥੇਰੇ ਸੀਗੇ, ਸਾਰੇ ਮੇਰੇ ਕੋਲ ਹੀ ਆ ਕੇ ਬੈਠ ਜਾਂਦੇ ਸੀਗੇ ਵੀ ਚਲੋ ਟਾਈਮ ਪਾਸ ਹੋ ਜਾਏਗਾ। ਕੋਈ 4-4 3-3 ਘੰਟੇ ਨੰਬਰ ਹੀ ਨਹੀਂ ਆਉਂਦਾ ਗਾ। ਹੁਣ ਤਾਂ ਬਸ ਮੰਜੇ 'ਤੇ ਹੀ ਪਿਆ, ਪੈ ਗਿਆ ਦੁਆਲੇ ਦੇ 4-5 ਮਹੀਨੇ ਹੋ ਗਏ।
ਬਿਲਕੁਲ। ਤਾਂ ਜਿੱਥੇ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਗੁਜ਼ਰ ਰਿਹਾ ਹੈ, ਤਾਂ ਆ ਬਾਈ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਮਕਸਦ ਇਹੀ ਸੀ ਕਿ ਅਸੀਂ ਇੱਕ ਇਹ ਵੀ ਤਸਵੀਰ ਦਿਖਾ ਸਕੀਏ ਕਿ ਦੁੱਖ ਤਕਲੀਫ ਜੇ ਘਰ ਦੇ ਵਿੱਚ ਹੁੰਦੀ ਹੈ ਤਾਂ ਬੰਦਾ ਕਿਵੇਂ ਫੇਰ ਵੀ ਦੇਖੋ ਹਿੰਮਤ ਦੇ ਨਾਲ ਉਸ ਦਾ ਸਾਹਮਣਾ ਕਰ ਰਿਹਾ ਹੈ। ਜੇ ਸਾਡੇ ਘਰੇ ਵੀ ਕੁਛ ਦੁੱਖ ਤਕਲੀਫ ਆਉਂਦੀ ਹੈ ਤਾਂ ਸਾਨੂੰ ਉਹਦਾ ਹਿੰਮਤ ਨਾਲ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ। ਪਰਮਾਤਮਾ ਦਾ ਸਾਨੂੰ ਹਮੇਸ਼ਾ ਹੀ ਸ਼ੁਕਰ ਕਰਨਾ ਚਾਹੀਦਾ ਹੈ ਕਿ ਜਿੰਨਾ ਕੁ ਸਾਨੂੰ ਦਿੱਤਾ ਹੈ ਬਹੁਤ ਹੈ। ਅਸੀਂ ਰੀਸਾਂ ਕਰਨ ਲੱਗ ਜਾਂਦੇ ਹਾਂ, ਅਸੀਂ ਦੇਖਾ ਦਿਖਾਈ ਕਰਨ ਲੱਗ ਜਾਂਦੇ ਹਾਂ ਕਿ ਉਹਦੇ ਕੋਲ ਵੱਧ ਹੈ, ਮੇਰੇ ਕੋਲ ਘੱਟ ਹੈ, ਪਰ ਜਦੋਂ ਦੁੱਖ ਤਕਲੀਫ ਆਉਂਦਾ ਫਿਰ ਸਭ ਚੀਜ਼ਾਂ ਇਨਸਾਨ ਭੁੱਲ ਜਾਂਦਾ ਹੈ। ਔਰ ਸਾਡੀ ਬੇਨਤੀ ਹੈ ਹੱਥ ਜੋੜ ਕੇ ਕਿ ਜੇਕਰ ਕੋਈ ਵੀ ਵਿਅਕਤੀ ਵੀਰ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਹੇਠ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਸਕਦਾ ਹੈ। ਅਕਾਊਂਟ ਨੰਬਰ ਦੇ ਉੱਤੇ ਤੁਸੀਂ ਆਪਣਾ ਕੋਈ ਵੀ ਯੋਗਦਾਨ ਜਿਹੜਾ ਹੈ ਉਹ ਪਾ ਸਕਦੇ ਹੋ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab TV.